ਉਨ ਇੱਕ ਨਵੀਂ ਪਾਲਿਸੀ ਘਟੀ ਹੈ ਮੋਦੀ ਸਾਹਿਬ ਨੇ ਉਹਨਾਂ ਦੇ ਹੋਮ ਮਿਨਿਸਟਰ ਸ਼ਾਹ ਜੀ ਨੇ ਤੇ ਜਿਹੜੇ ਭਾਰਤੀ ਮੌਲ ਖੰਡੇ ਵਜ਼ੀਰ ਹੈ ਐਕਸਟਰਨਲ ਅਫੇਅਰਸ ਦੇ ਕੇ ਸ਼ੰਕਰ ਜੀ ਤੇ ਨੈਸ਼ਨਲ ਸਕਿਉਰਿਟੀ ਐਡਵਾਈਜ਼ਰ ਡੋਇਲ ਸਾਹਿਬ ਐ ਚਾਰਾ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਖਾਲਿਸਤਾਨ ਦੀ ਗੱਲ ਕਰੂਗਾ ਉਹਨੂੰ ਇੰਡੀਆ ਦੇ ਵਿੱਚ ਵੀ ਅਸੀਂ ਮਨਵਾਦਾਂਗੇ ਤੇ ਭਾਰਤੀ ਮੌਲ ਖੰਡ ਵਿੱਚ ਵੀ ਮਰਵਾ ਦਾਂਗੇ ਇਹ ਪਾਲਸੀ ਨੂੰ ਇੰਪਲੀਮੈਂਟ ਕਰਦੇ ਆ ਮੋਤੀ ਸਾਹਿਬ ਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨੈਚਰ ਨੂੰ ਮਰਵਾ ਦਿੱਤਾ ਹੈਗਾ ਰੀਪੂ ਦਮਨ ਸਿੰਘ ਮਲੇਖ ਨੂੰ ਮਰਵਾ ਦਿੱਤਾ ਹੈ ਸੁਖਦੂਲ ਸਿੰਘ ਨੂੰ ਮਰਵਾ ਦਿੱਤਾ ਹੈ ਜਿਹੜਾ ਕਿ ਪ੍ਰਾਈਮ ਮਿਨਿਸਟਰ ਕੈਨੇਡਾ ਦਾ ਮਜਬੂਰ ਹੋ ਕੇ ਆਪਣੀ ਪਾਰਲੀਮੈਂਟ ਦੇ ਵਿੱਚ ਕਹਿਣਾ ਪਿਆ ਕਿ ਜਸੂਸੀ ਜਿਹੜੀਆਂ ਇੰਟੈਲੀਜੈਂਸ ਏਜੰਸੀਸ ਨੇ ਇੰਡੀਆ ਦੀਆਂ ਉਹਨਾਂ ਨੇ ਇਹ ਕਤਲ ਕੀਤੇ ਹੈ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇਵਾਲ ਨੂੰ ਮਰਵਾਤਾ ਹੈ ਤੇ ਮੋਦੀ ਸਰਕਾਰ ਨੇ ਅਮਰੀਕਾ ਦੇ ਵਿੱਚ ਵੀ ਨਿਊਯਾਰਕ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪੰਨੂ ਨੂੰ ਮਰਵਾਉਣ ਦੀ ਪਰ ਅਮਰੀਕਾ ਦੀ ਇੰਟੈਲੀਜੈਂਸ ਇੰਨੀ ਤਕੜੀ ਹੈ ਉਹਨਾਂ ਨੇ ਫੜ ਲਏ ਬੰਦੇ ਉਹੋ ਇਹ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਹੈ ਕਿ ਮੋਤੀ ਸਾਹਿਬ ਤੇ ਤਿੰਨ ਹੋਰ ਬੰਦਿਆਂ ਦੇ ਉੱਤੇ ਮਕਦਮੇ ਫੌਜਦਾਰੀ ਦੇ ਦਰਜ ਕਰੋ ਜਿਨ੍ਹਾਂ ਨੇ ਇੰਡੀਆ ਦੇ ਤਲਖਾਤ ਬਾਹਰ ਦੇ ਮੂੰਖ ਨਾਲ ਤੋੜੇ ਆ। ਆਤੀ ਹੈ ਉਹਦੇ ਬਾਰੇ ਵੀ ਸੁਪਰੀਮ ਕੋਰਟ ਨੇ ਸੋਚਣਾ ਚਾਹੀਦਾ ਸੀਗਾ। ਸੋ ਮੇਰਾ ਮਤਲਬ ਹੈ ਕਿ ਹੁਣ ਤੁਸੀਂ ਹੁਣੇ ਸੁਣਿਆ ਹੋਊਗਾ ਚਾਰ ਪੰਜ ਦਿਨ ਹੋਏ ਹੈ ਕਿ ਆਦਿਵਾਸੀ ਲੋਕ ਜਿਹੜੇ ਜੰਗਲਾਂ ਦੇ ਵਿੱਚ ਰਹਿੰਦੇ ਆ ਉਹਨਾਂ ਦਾ ਧਰਮ ਹੀ ਉੱਥੇ ਉਹਨਾਂ ਦਾ ਘਰ ਵੀ ਉੱਥੇ ਹੈ। ਅਨੱਤੀ ਨਕਸਲਾਈਟ ਛਤੀਸਗੜ੍ਹ ਦੇ ਵਿੱਚ ਸਰਕਾਰ ਨੇ ਮਰਵਾਤੀ ਹੈ। ਉਦੋਂ 3 ਦਿਨ ਪਹਿਲਾਂ 11 ਹੋਰ ਮਰਵਾਤੇ ਆਦਿਵਾਸੀ ਇੱਕ ਉਹਨਾਂ ਦੇ ਵਿੱਚ ਬੀਬੀ ਸੀਗੀ। ਸੋ ਇਹ ਜਿਹੜਾ ਜ਼ੁਲਮ ਹੋ ਰਿਹਾ ਹੈ ਆਦਿਵਾਸੀਆਂ ਦੇ ਉੱਤੇ ਗਰੀਬਾਂ ਤੇ ਜਦਕਿ ਪ੍ਰੈਜ਼ੀਡੈਂਟ ਆਫ ਇੰਡੀਆ ਇੱਕ ਆਦਿਵਾਸੀ ਬੀਬੀ ਨੇ ਤੇ ਅਸੀਂ ਉਹਨਾਂ ਨੂੰ ਵੀ ਅਪੀਲ ਕੀਤੀ ਹੈ ਕਿ ਤੁਹਾਨੂੰ ਕਮ ਸੇ ਕਮ ਇਹ ਜਿਹੜੇ ਜੰਗਲਾਂ ਦੇ ਵਿੱਚ ਲੋਕ ਤੁਹਾਡੇ ਭਰਾ ਪੈਣ ਰਹਿੰਦੇ ਐ ਇਹਨਾਂ ਦੇ ਉੱਤੇ ਤਾਂ ਕੜੀ ਨਿਗਰੱਖਣੀ ਚਾਹੀਦੀ ਸੀਗੀ ਕਿ ਨਹੀਂ ਅੱਗੇ ਕਰੀਏ ਸਿੱਖਾਂ ਦੀ ਗੱਲ 14 ਸਾਲ ਤੋਂ ਸਾਡੀ ਪਾਰਲੀਮੈਂਟ ਜਿਹੜੀ STPC ਆ ਉਹਦੇ ਇਲੈਕਸ਼ਨਸ ਨਹੀਂ ਹੋ ਰਹੇ ਹੁਣ ਇੱਕ ਨਵੀਂ ਪਾਲਿਸੀ ਘਟੀ ਹੈ ਮੋਦੀ ਸਾਹਿਬ ਨੇ ਉਹਨਾਂ ਦੇ ਹੋਮ ਮਿਨਿਸਟਰ ਸ਼ਾਹ ਜੀ ਨੇ ਤੇ ਜਿਹੜੇ ਭਾਰਤ ਦੇ ਮੁਲਖਾਂ ਦੇ ਵਜ਼ੀਰ ਹੈ ਐਕਸਟਰਨਲ ਅਫੇਅਰਸ ਦੇ ਜੇ ਸ਼ੰਕਰ ਜੀ ਤੇ ਨੈਸ਼ਨਲ ਸਕਿਉਰਿਟੀ ਡਵਾਈਜ਼ਰ ਡੋਇਲ ਸਾਹਿਬ ਚਾਰਾ ਨੇ ਪਾਲਿਸੀ ਬਣਾਈ ਹੈ ਕਿ ਜਿਹੜਾ ਵੀ ਸਿੱਖ ਆਜ਼ਾਦੀ ਦੀ ਖਾਲਸਤਾਨ ਦੀ ਗੱਲ ਕਰੂਗਾ ਉਹਨੂੰ ਇੰਡੀਆ ਦੇ ਵਿੱਚ ਵੀ ਅਸੀਂ ਮਨਵਾਦਾਂਗੇ ਤੇ ਭਾਰਤ ਦੇ ਮੁਲਖਾਂ ਦੇ ਵਿੱਚ ਵੀ ਮਨਵਾਦਾਂਗੇ ਇਹ ਪਾਲਿਸੀ ਨੂੰ ਇੰਪਲੀਮੈਂਟ ਕਰਦੇ ਆ ਮੋਤੀ ਸਾਹਿਬ ਦੀ ਸਰਕਾਰ ਨੇ ਕੈਨੇਡਾ ਦੇ ਵਿੱਚ ਹਰਦੀਪ ਸਿੰਘ ਨਿਰਜਰ ਨੂੰ ਮਰਵਾ ਦਿੱਤਾ ਹੈਗਾ ਉੱਥੇ ਆਪਣੇ ਰਿਪੋਦਮਨ ਸਿੰਘ ਮਲਿਕ ਨੂੰ ਮਰਵਾਤਾ ਸੁਖਦੂਲ ਸਿੰਘ ਨੂੰ ਮਰਵਾ ਦਿੱਤਾ ਹੈਗਾ ਜਿਹੜਾ ਕਿ ਪ੍ਰਾਈਮ ਮਿਨਿਸਟਰ ਕੈਨੇਡਾ ਦਾ ਮਜਬੂਰ ਹੋ ਕੇ ਆਪਣੀ ਪਾਰਲੀਮੈਂਟ ਦੇ ਵਿੱਚ ਕਹਿਣਾ ਪਿਆ ਕਿ ਜਸੂਸੀ ਜਿਹੜੀਆਂ ਇੰਟੈਲੀਜੈਂਸ ਏਜੰਸੀਜ਼ ਨੇ ਇੰਡੀਆ ਦੇ ਆ ਉਹਨਾਂ ਨੇ ਇਹ ਕਤਲ ਕੀਤੇ ਐ ਫਿਰ ਬ੍ਰਿਟਾਣੀਆਂ ਦੇ ਵਿੱਚ ਆਪਣਾ ਹਰਪਾਰ ਸਿੰਘ ਖੰਡਾ ਬਰਵਾ ਦਿੱਤਾ ਹੈ ਕਿ ਬਰਮਿੰਗਮ ਦੇ ਵਿੱਚ ਉਹਨੂੰ ਜ਼ਹਿਰ ਦੇ ਕੇ ਮਰਵਾਇਆ ਹੈਗਾ ਫਿਰ ਪਾਕਿਸਤਾਨ ਦੇ ਵਿੱਚ ਪਰਮਜੀਤ ਸਿੰਘ ਪੰਜਵੜ ਨੂੰ ਮਰਵਾ ਦਿੱਤਾ ਤੇ ਫਿਰ ਦੂਸਰਾ ਲਖਬੀਰ ਸਿੰਘ ਰੋਡੇ ਨੂੰ ਮਰਵਾਤਾ ਹੈ ਪਾਕਿਸਤਾਨ ਦੇ ਵਿੱਚ ਹਰਿਆਣੇ ਦੇ ਵਿੱਚ ਦੀਪ ਸਿੰਘ ਸਿੱਧੂ ਨੂੰ ਮਰਵਾਤਾ ਹੈ ਪੰਜਾਬ ਦੇ ਵਿੱਚ ਮੂਸੇਗੋਲ ਨੰਬਰ ਵਾਤਾ ਹੈ ਇਹਦੇ ਨਾਲ ਕੀ ਹੈ ਕਿ ਜਿਹੜਾ ਇੰਡੀਆ ਦਾ ਕਾਨੂੰਨ ਹੈ ਜਿਹੜਾ ਵੀ ਆਦਮੀ ਜਾਂ ਸੰਸਥਾ ਜਿਹੜੇ ਇੰਡੀਆ ਦਾ ਰਿਸ਼ਤਾ ਦੋਸਤਾਨਾ ਦੂਜੇ ਮੁਲਕ ਦੇ ਨਾਲ ਉਹ ਜੇ ਤੋੜਨ ਦੀ ਕੋਸ਼ਿਸ਼ ਕਰੂਗਾ ਉਹ ਫੌਰਤ ਹੀ ਜੁਰਮ ਮੰਨਦਾ ਤੇ ਮੋਦੀ ਸਰਕਾਰ ਨੇ ਅਮਰੀਕਾ ਦੇ ਵਿੱਚ ਵੀ ਨਿਊਯਾਰਕ ਦੇ ਵਿੱਚ ਕੋਸ਼ਿਸ਼ ਕੀਤੀ ਹੈ ਪਨ ਨੂੰ ਮਰਵਾਉਣ ਦੇ ਪਰ ਅਮਰੀਕਾ ਦੀ ਇੰਟੈਲੀਜੈਂਸ ਇੰਨੀ ਤਕੜੀ ਹੈ ਉਹਨਾਂ ਨੇ ਫੜ ਲਏ ਬੰਦੇ ਉਹ ਸੋ ਮੇਰਾ ਮਤਲਬ ਹੈ ਕਿ ਇਹ ਤਾਂ ਅਸੀਂ ਇਲੈਕਸ਼ਨ ਕਮਿਸ਼ਨ ਨੂੰ ਵੀ ਲਿਖਿਆ ਹੈ ਕਿ ਮੋਦੀ ਸਾਹਿਬ ਤੇ ਤਿੰਨ ਹੋਰ ਬੰਦਿਆਂ ਦੇ ਉੱਤੇ ਮੁਕੱਦਮੇ ਫੌਜਦਾਰੀ ਦੇ ਦਰਜ ਕਰੋ ਜਿਨ੍ਹਾਂ ਨੇ ਇੰਡੀਆ ਦੇ ਤਲਕਾਤ ਬਾਹਰ ਦੇ ਮਿਲਖਾਂ ਨਾਲ ਤੋੜੇ ਹੈ ਰਾਮ ਮੰਦਰ ਦੇ ਉੱਤੇ ਇਲੈਕਸ਼ਨ ਲੜਨਾ ਗੈਰ ਸਬਦਾਨਕ ਹੈ ਕਿ ਉਪਰਤੀ ਇੰਡੀਆ ਅਜੇ ਵੀ ਇਹ ਧਰਮਨਰਪਕ ਸੈਕਲਰ ਮੋਲਕ ਹੈ ਚਲੋ ਜੇ RAM ਮੰਤਰ ਦੇ ਉੱਤੇ ਇਲੈਕਸ਼ਨ ਲੜਨਾ ਹੈ ਤੇ ਸਦੀਆਂ ਤੋਂ ਜਿਹੜਾ ਗੰਗਾ ਦਰਿਆ ਹੈ ਇਹ ਹਿੰਦੂਆਂ ਦਾ ਬਹੁਤ ਪਵਿੱਤਰ ਦਰਿਆ ਰਿਹਾ ਹੈ ਪਰ 1947 ਤੋਂ ਬਾਅਦ ਜਦੋਂ ਅੰਗਰੇਜ਼ ਗਿਆ ਸਾਰੇ ਸ਼ਹਿਰਾਂ ਦੀ ਗੰਦਗੀ ਸੀਵਰੇਜ ਜਿੰਨਾ ਵੀ ਗੰਦਾ ਉਹ ਸਾਡੀ ਕੰਗਾ ਦੇ ਵਿੱਚ ਸਿੱਟਿਆ ਜਾਂਦਾ ਜਿੰਨੇ ਵੀ ਸ਼ਹਿਰ ਆਉਂਦੇ ਐ ਔਰ ਮੋਦੀ ਸਾਹਿਬ ਵਾਰਾਨਾਸੀ ਬਨਾਰਸ ਤੋਂ ਅੰਦਰ ਪਾਰਲੀਮੈਂਟ ਐ ਜੇ ਤੋ ਇਹ ਵੀ ਜਾਂਦੇ ਐ ਇਹਨਾਂ ਨੂੰ ਇੰਨੀ ਸੂਝ ਨਹੀਂ ਕਿ ਮੈਂ ਕੱਟੜਵਾਦੀ ਹਿੰਦੂ ਆ ਤੇ ਜਦੋਂ ਇਹ ਟਾਇਲਟਸ ਜਾਂਦੇ ਐ ਤੇ ਇਹਨਾਂ ਦਾ ਫੇਟ ਦੀ ਗੰਦਗੀ ਉਹ ਵੀ ਗੰਗਾ ਜੀ ਦੇ ਵਿੱਚ ਸਿੱਟੀ ਜਾਂਦੀ ਐ ਹੁਣ ਤੁਸੀਂ ਮੈਨੂੰ ਦੱਸੋ ਤੁਸੀਂ ਹਿੰਦੂ ਹੋ ਸਾਰੇ ਜਾਣੇ ਇੱਥੇ बैठे जिन्ने ਵੀ ਦੁਨੀਆਂ 'ਚ ਹੈ ਤੁਹਾਨੂੰ ਇਹ ਸਵੀਕਾਰ ਹੈ ਕਿ ਪਾਕਿਸਤਾਨ ਦਾ ਪ੍ਰਾਈਮ ਮਿਨਿਸਟਰ ਆਪਣੇ ਪੇਟ ਦੀ ਗੰਦਗੀ ਤੁਹਾਡੇ ਸਭ ਤੋਂ ਪਵਿੱਤਰ ਦਰਿਆ ਦੇ ਵਿੱਚ ਸਿੱਟੇ ਤੇ ਮੇਰਾ ਮਤਲਬ ਉਹਦੀ ਅਕਲ ਕਿੱਥੇ ਹੈ ਦਿਮਾਗ ਦੇ ਵਿੱਚ ਹੈ ਕਿ ਗਿੱਟਿਆਂ ਦੇ ਵਿੱਚ ਹੈ ਤੇ ਕੀ ਉਸ ਨੂੰ ਫੇਰ ਇੱਕ ਵਾਰੀ ਤੁਸੀਂ ਪ੍ਰਾਈਮ ਮਿਨਿਸਟਰ ਬਣਾਉਂਗੇ ਰਾਮ ਮੰਤਰ ਬਣਾਉਣਾ ਚਲੋ ਤੁਹਾਡੀ ਮਰਜ਼ੀ ਹੈ ਪਰ ਉਹ ਵੀ ਤੁਸੀਂ ਜਬਰਨ ਸੁਪਰੀਮ ਕੋਰਟ ਗੋਗੋਈ ਉਸ ਰਿਟ ਚੀਫ ਜਸਟਿਸ ਸਿਗਾ ਉਸ ਨੂੰ ਤੁਸੀਂ ਇਹ ਰਿਸ਼ਵਤ ਦੇ ਕੇ ਫੈਸਲਾ ਕਰਵਾ ਲਿਆ ਕਿ ਉਸ ਨੂੰ ਜਦੋਂ ਉਹਨੇ ਫੈਸਲਾ RAM ਮੰਦਰ ਦੇ ਹੱਕ ਦੇ ਵਿੱਚ ਕੀਤਾ ਹੈ ਚੀਫ ਜਸਟਿਸ ਗੋਗੋਈ ਨੂੰ 6 ਸਾਲਾਂ ਦੇ ਲਈ ਨੋਮੀਨੇਟ ਰਾਜ ਸਭਾ ਦਾ ਮੈਂਬਰ ਕਰ ਲਿਆ ਉਸ ਤੋਂ ਪਹਿਲਾਂ ਗੋਗੋਈ ਸਾਹਿਬ ਨੇ ਇੱਕ ਬਹੁਤ ਕਬਸੂਰਤ ਬੀਬੀ ਉਹਨਾਂ ਦੇ ਘਰ ਦੇ ਵਿੱਚ ਕੰਮ ਕਰਦੀ ਸੀਗੀ ਤੇ ਉਹਦੇ ਨਾਲ ਛੇੜਖਾਨੀ ਕਰ ਦਿੱਤੀ। ਉਹ ਬੀਬੀ ਗਈ ਪੁਲਿਸ ਸਟੇਸ਼ਨ ਕਿਉਂ ਕਰਕੇ ਜਦੋਂ ਵੀ ਛੇੜਖਾਨੀ ਦਾ ਮਸਲਾ ਹੋਵੇ ਉਹ ਪੁਲਿਸ ਥਾਣੇ ਦੇ ਵਿੱਚ ਦਰਜ ਹੁੰਦਾ। ਪਰ ਪੁਲਿਸ ਵਾਲੇ ਨੇ ਕਹਿਤਾ ਕਿ ਅਸੀਂ ਇਹੋ ਜਿਹੇ ਮਕਦਮਾ ਚੀਫ ਜਸਟਿਸ ਦੇ ਖਿਲਾਫ ਨਹੀਂ ਦਰਜ ਕਰ ਸਕਦੇ। ਫਿਰ ਸੁਪਰੀਮ ਕੋਰਟ ਦੇ ਜੱਜਾਂ ਨੇ ਇਕੱਠੇ ਹੋ ਕੇ ਕਿਹਾ ਕਿ ਅਸੀਂ ਇੱਕ ਕਮੇਟੀ ਬਣਾਉਂਦੇ ਆਂ ਫਿਰ ਇੱਕ ਕਮੇਟੀ ਬਣ ਗਈ ਸੁਪਰੀਮ ਕੋਰਟ ਦੇ ਜੱਜਾਂ ਦੀ ਕਿ ਇਸ ਬੀਬੀ ਦਾ ਕੇਸ ਸੁਣਿਆ ਜਾਵੇ ਜਦੋਂ ਬੀਬੀ ਪੇਸ਼ ਹੋਈ ਕਮੇਟੀ ਦੇ ਅੱਗੇ ਬੀਬੀ ਨੇ ਕਿਹਾ ਕਿ ਮੇਰਾ ਹੱਕ ਆਰਟੀਕਲ 21 ਦੇ ਤਹਿਤ ਹੈ ਕਿ ਮੈਂ ਆਪਣੀ ਗੱਲ ਆਪਣੇ ਵਕੀਲ ਦੇ ਨਾਲ ਹੀ ਕਰ ਸਕਦੀ ਆਂ ਸੁਪਰੀਮ ਕੋਰਟ ਦੀ ਕਮੇਟੀ ਜਿਹੜੀ ਕਾਨੂੰਨ ਦੀ ਮਾਹਰ ਹੈ ਤੇ ਜਿੰਨੂੰ ਪਤਾ ਹੈ ਕਿ ਇਹਦਾ ਹੱਕ ਸੰਵਿਧਾਨਕ ਹੈਗਾ ਆਰਟੀਕਲ 21 ਦੇ ਤਹਿਤ ਉਹਨੇ ਕਿਹਾ ਕਿ ਤੂੰ ਬੋਲ ਸੰਨਿਆ ਤੇਰਾ ਵਕੀਲ ਇੱਥੇ ਨਹੀਂ ਗੱਲ ਕਰ ਸਕਦਾ ਉਹਨੂੰ ਨਹੀਂ ਕਰਨ ਦਿੱਤੀ ਤੇ ਗਗੋਈ ਨੂੰ ਕਲੀਨ ਛੇਟ ਉਹਨੂੰ ਮaaf ਕਰਤਾ ਸੋ ਮੇਰਾ ਮਤਲਬ ਇਹੋ ਜੀ ਕੰਡੀਸ਼ਨਸ ਦੇ ਵਿੱਚ ਉਹਨੂੰ ਬਲਾਤਕਾਰ ਦੇ ਕੇਸ ਦੇ ਵਿੱਚ ਬਚਾ ਕੇ ਉਹਨੂੰ ਰਿਸ਼ਵਤ ਦੇ ਕੇ ਕਿ ਨਾਮਿਨੇਟ ਮੈਂਬਰ ਬਣਾਤਾ ਰਾਜ ਸਭਾ ਦਾ ਪਾਰਲਮੈਂਟ ਸਾਡੀ ਟਰਮ ਹੁੰਦੀ ਹੈ 5 ਸਾਲ ਦੀ ਰਾਜ ਸਭਾ ਦੀ ਹੁੰਦੀ ਹੈ 6 ਸਾਲ ਦੀ ਸੋ ਮੇਰਾ ਮਤਲਬ ਹੈ ਕਿ ਇਹ ਜਿਹੜੀ ਇਲੈਕਸ਼ਨਸ ਲੜੇ ਗਏ ਹੈ ਇਹਦੇ ਬਦੇ ਅਜੇ ਦੇਸ਼ ਨੂੰ ਨਹੀਂ ਪਤਾ ਕਿ ਇੱਕ ਕੀ ਹੋ ਰਿਹਾ ਹੈ ਤੇ ਕੀ ਨਹੀਂ ਹੋ ਰਿਹਾ ਤੇ ਸਾਡੀ ਜਿਹੜੇ ਬਾਰਡਰ ਹੈ ਉਹ ਬਿਲਕੁਲ ਸੇਫ ਨਹੀਂ ਹੈਗੇ ਇਹਨਾਂ ਨੇ ਕੋਈ ਕੋਸ਼ਿਸ਼ ਨਹੀਂ ਕੀਤੀ ਕੀ 1962 ਦੇ ਵਿੱਚ 40000 ਕਿਲੋਮੀਟਰ ਲਦਾਖ ਦੇ ਚੀਨ ਨੇ ਜ਼ਬਤ ਕਰ ਲੇ ਸੀਗੇ ਸਾਨੂੰ ਸਿੱਖਾਂ ਨੂੰ ਤੇ ਤੁਹਾਨੂੰ ਪੰਜਾਬੀਆਂ ਨੂੰ ਲਦਾਖ ਦਾ ਇਹ ਫਕਰ ਹੈ ਕਿ 1834 ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਦਾ ਜਿਹੜਾ ਰਾਜ ਸੀ ਉਸ ਵੇਲੇ ਲਦਾਖ ਨੂੰ ਫਤਿਹ ਕਰਕੇ ਲਾਹੌਰ ਦਰਬਾਰ ਖਾਲਸਾ ਦਰਬਾਰ ਦੇ ਨਾਲ ਲਗਾਇਆ ਗਿਆ ਸੀਗਾ ਸੋ ਇਹ ਚੀਜ਼ਾਂ ਹੋ ਰਹੀਆਂ ਜਿਹਦੇ ਤੇ ਆਪਾਂ ਇਲੈਕਸ਼ਨ ਲੜ ਰਹੇ ਹੈ ਤੇ ਮੇਰਾ ਬਤੌਰ ਐਮਪੀ ਹੋਣ ਦੇ ਨਾਤੇ ਤੁਹਾਨੂੰ ਚੰਗਾ ਲੱਗੇ ਮਾੜਾ ਲੱਗੇ ਮੇਰਾ ਫਰਜ਼ ਹੈ ਕਿ ਤੁਹਾਨੂੰ ਸਾਰੀ ਸਥਿਤੀ ਅੱਜ ਦੀ ਦੱਸ ਦਵਾਂ ਕਿ ਕਿਹੜੇ ਹਾਲਾਤਾਂ ਦੇ ਵਿੱਚ ਅੱਜ ਇਲੈਕਸ਼ਨ ਲੜ ਰਹੀ ਹੈ ਇੰਡੀਆ ਮਾਨ ਸਰ ਜਿਹੜਾ ਸ਼੍ਰੋਮਣੀ ਕਾਲੀ ਦਾ ਮਸਰਾ ਹੈ ਇਹ ਕੀ ਕੀ ਮੁੱਦੇ ਲੈ ਕੇ ਆਉਂਗਾ ਪੰਜਾਬ ਦੀ ਜਿਹੜੇ ਪਾਰਲੀਮੈਂਟ ਦੇ ਵਿੱਚ ਜਿਹੜੇ ਮੁੱਦਿਆਂ ਨੂੰ ਲੈ ਕੇ ਜਾ ਰਹੀ ਹੈ ਪਾਰਲੀਮੈਂਟ ਦੇ ਵਿੱਚ ਪਾਰਲੀਮੈਂਟ ਦੇ ਜਿਹੜੇ ਮੰਤੇ ਆ ਜਿਹੜੇ ਸਿੱਖਾਂ ਨੂੰ ਬਾਹਰ ਮਰਵਾਇਆ ਗਏ ਤਾਂ ਮੈਂ ਬੋਲ ਚੁੱਕਿਆ ਤੁਹਾਨੂੰ ਪਤਾ ਹੋਊਗਾ ਇਹ ਬੁਲਵੇ ਮਰਵਾਇਆ ਗਏ ਉਹ ਜਿਹੜੇ ਉਸ ਦੇ ਲਈ ਘੱਟੋ ਘੱਟ ਸਰਕਾਰ ਦੇ ਵਿੱਚ 500 ਤੋਂ 800 300 ਤੋਂ ਉੱਤੇ ਜਾ ਕੇ ਮੈਂਬਰਾਂ ਦੀ ਲੋੜ ਹੈ ਆਪਣੇ ਮੈਂਬਰ ਕੋਲ 15 ਹੋਣਗੇ ਸ਼ੁਰੂ ਵਿੱਚ ਅਕਾਲੀ ਦਲ ਕਿਵੇਂ ਲੜ ਗੋਣਗੇ ਸਵਾਲ ਲਾਕ ਸੇ ਇੱਕ ਲੜਾਉ ਤਬੀ ਗੁਮਿੰਸਨ ਨਾਮ ਕੋਹਾਉਂ ਤੁਹਾਨੂੰ ਆਪਣੇ ਮਜਰ ਦੇ ਬਾਰੇ ਅਜੇ ਪਤਾ ਨਹੀਂ ਹੈ चार्ज 5743 एमएलएस ਮੋਟੇ ਸੀਗੇ ਜਦੋਂ ਮੈਂ ਗੱਲਾਂ ਕੀਤੀਆਂ ਤੇ ਉਹਨਾਂ ਨੂੰ ਰੌਣਾ ਪਾਇਆ ਤੇ ਆਹੀ ਮੈਂ ਮਹਾਰਾਜ ਜੀ ਤੋਂ ਕਿਹਾ ਉਹਨਾਂ ਨੂੰ ਕਿ ਬਾਹਰ ਆਜੋ ਸਵਾ ਲੱਖ ਸੇ ਇੱਕ ਲੜਾਉਂ ਤੇ ਮੈਂ ਉਹਨਾਂ ਚੋਂ ਮੈਂ ਤੇ ਤੁਹਾਨੂੰ ਸਾਰਿਆਂ ਨੂੰ ਮੈਂ ਠੋਕ ਦੂੰਗਾ ਮੈਂ ਕਿਹਾ ਬਾਹਰ ਆਓ ਮਨਸਾਪੁਰ ਬੀ ਪਟਨਾਪੁਰ ਵੀ ਬੰਦ ਨਹੀਂ ਕਰੀਦੀ ਹੁੰਦੀ ਇੱਕ ਬੰਦਾ ਇਹ ਇੱਕ ਬੰਦਾ ਹੀ ਪਾਰ ਕਰਕੇ ਪੋੜ ਫਤਿਹ ਕਰ ਲੈਂਦਾ ਹੁੰਦਾ ਹੈ ਇਹ ਨਹੀਂ ਜ਼ਰੂਰੀ ਕਿ ਜਾਦਾ ਕੱਟ ਲੇ ਜੀ ਹੁਣ ਸਾਰੇ ਮੈਂਬਰ ਫਰਿਆਣੇ ਦੇ ਵਿੱਚ ਦੋ ਖੜੇ ਆਪਣੇ 10 ਪੰਜਾਬ 'ਚ ਖੜ ਗਏ ਐ ਤਿੰਨ ਹੋਰ ਖੜੇ ਕਰ ਰਹੇ ਐ ਸਾਰੇ ਅਸੀਂ ਅਪੀਲ ਕਰਦੇ ਐ ਲੋਕਾਂ ਨੂੰ ਕਿ ਐਸੇ ਅਖਾਲੀ ਦਾ ਅੰਮ੍ਰਿਤਸਰ ਦੇ ਮੈਂਬਰ ਪਾਰਲੀਮੈਂਟ ਵਿੱਚ ਭੇਜੋ ਤੇ ਉੱਥੇ ਦੇਖੋ ਕਿ ਪੰਜਾਬ ਦੀ ਕਿਵੇਂ ਉੱਥੇ ਰਿਪਰੈਜ਼ੈਂਟੇਸ਼ਨ ਹੁੰਦੀ ਮਾਨ ਸਾਹਿਬ ਤੁਹਾਡੀ ਸਖਸ਼ੀਅਤ ਬਾਰੇ ਬੋਲਣ ਵਾਸਤੇ ਕੁਝ ਨਹੀਂ ਰਗਾ ਵਿਰੋਧੀਆਂ ਕੋਲ ਸਿਰਫ ਇੱਕੋ ਗੱਲ ਕਹਿੰਦੇ ਆ ਵੀ ਦੋ ਤਿੰਨ ਵਾਰ ਜਿਤਾ ਕੇ ਪਹਿਲਾਂ ਨਹੀਂ ਭੇਜਦਾ ਵੀ ਮਾਨ ਸਾਹਿਬ ਨੇ ਕੋਈ ਮੁੱਦਾ ਨਹੀਂ ਚੁੱਕਿਆ ਕੋਈ ਕੰਮ ਨਹੀਂ ਕਰਵਾਇਆ ਹਲਕੇ ਦੇ ਵਿੱਚ ਇਹ ਇਹ ਗੱਲਾਂ ਕਰਦਾ ਹੈ ਬ੍ਰੋਦੀ ਮੀਰਵਾਲਾ ਜਿਹੜੇ ਸਰ ਸਾਹ ਦੇਖੋ ਇਹ 350 ਕਰੋੜ ਤਾਂ ਮੈਂ ਲੈ ਕੇ ਆਂਦਾ ਕਿ ਸਾਲ ਡੇਢ ਸਾਲ ਦੇ ਵਿੱਚ ਸਾਰੀਆਂ ਬਿਜਲੀ ਦੀਆਂ ਤਾਰਾਂ ਜਿਹੜੀਆਂ ਘਰਾਂ ਦੇ ਉੱਤੋਂ ਵੀ ਜਾਂਦੀਆਂ ਉਹ ਥੱਲੇ ਆ ਜਾਣਕੀਆਂ ਕਿਸੇ ਦੇ ਕਰੰਟ ਹੇ ਫਲਕਚੁਏਟ ਨਹੀਂ ਹੋਊਗਾ ਕਿਸੇ ਦੇ ਮੋਟਰ ਨਹੀਂ ਸੜੂਗੀ ਤੇ 56 ਕਰੋੜ ਰੁਪਏ ਦੇ ਨਾਲ ਮੈਂ ਸਾਰੀਆਂ ਟਾਪ ਫੈਸਿਲਿਟੀਆਂ ਦਾ ਹਸਪਤਾਲ ਲੈ ਕੇ ਆਇਆ ਮਰਨਾਲੇ ਦੇ ਵਿੱਚ ਜਿੱਥੇ ਕਿਸੇ ਨੂੰ ਵੀ ਲੋੜ ਪਊਗੀ ਕੀ ਉਹ ਦਾ ਇਲਾਜ ਜੇ ਕਿਸੇ ਹਸਪਤਾਲ ਹਰਿਆਣਾ Rajasthan ਪੰਜਾਬ ਦੇ ਵਿੱਚ ਨਹੀਂ ਹੁੰਦਾ ਉਹ ਉੱਥੇ ਬਰਨਾਲੇ ਦੇ ਵਿੱਚ ਹੋਊਗਾ ਕਲਾ ਮੈਂਬਰਾਂ ਇਹ ਕਹਿੰਦੇ ਐ ਉਹ ਕਿਰ ਲੂਗਾ ਇਹ ਛੋਟੀ ਗੱਲਾਂ ਨਹੀਂ ਕੀਤੀਆਂ ਸਾਰੀਆਂ ਤੁਹਾਡੀਆਂ ਸੜਕਾਂ ਮੈਂ ਬਣਵਾਤੀਆਂ ਜਿਹੜੀਆਂ ਖੱਡੀਆਂ ਸਿੱਡੀਆਂ ਕੋਈ ਵੀ ਕੈਂਸਰ ਦਾ ਮਰੀਜ਼ ਆਪਣੇ ਨਾਂ ਇੱਥੇ ਸੰਗਰੂਰ ਦੇ ਵਿੱਚ ਹੈਗਾ ਨਾ ਇਹੇ ਬਰਨਾਲੇ ਦੇ ਵਿੱਚ ਹੈਗਾ ਨਾ ਮਲੇਰਕੋਟਲ 'ਚ ਹੈ ਜਿਹਨੂੰ ਕੈਂਸਰ ਦੀ ਬਿਮਾਰੀ ਹੋਏ ਤੇ ਜਿਹਨੂੰ 3.5 ਲੱਖ ਰੁਪਇਆ ਅਸੀਂ ਨਾ ਦਿੱਤਾ ਹੋਏ ਉਹਦੇ ਇਲਾਜ ਤੇ ਲਈ ਸੋ ਮੇਰਾ ਮਤਲਬ ਕੱਲੇ-ਕੁੱਲੇ ਦੀ ਗੱਲ ਨਾ ਕਰੋ ਸਵਾ ਲੱਖ ਸੇ ਇੱਕ ਲੜਾਉ ਤਬੀ ਗੁਮਨ ਸਿੰਘ ਉਹ ਵੀ ਐਸੇ ਤਨੇ ਲੜੇ ਸੀਗੇ ਤੇ ਅੱਜ ਅਸੀਂ ਉਹਨਾਂ ਨੂੰ ਯਾਦ ਕਰਦੇ ਆਂ ਐ ਨਾ ਸਮਝੋ ਕਿ ਇਹ ਕੱਲਾ ਬੰਦਾ ਕਰ ਨਹੀਂ ਸਕਦਾ ਤੇ ਤੂੰ ਜੇ ਮੈਂ ਨਹੀਂ ਕੀਤਾ ਬਾਕੀਆਂ ਨੇ ਨਹੀਂ ਕੀ ਕੀਤਾ ਜੇ ਇਹ ਇਹਨਾਂ ਨੇ ਪ੍ਰੋਮਿਸ ਕੀਤਾ ਸੀਗਾ ਘਰ ਘਰ ਨੌਕਰੀ ਤੇ 1000 ਰੁਪਿਆ ਹਰੇਕ ਬੀਬੀ ਦੇ ਕਾਉਂਟ ਸੇ ਦਮਾਗੇ ਦੁਗਿਆਨੇ ਕੀ ਕੀਤਾ ਹੈ ਤਾਂ ਮੈਂ ਤਾਂ ਕੁਝ ਕਰਕੇ ਦਿਖਾਤਾ ਤੁਹਾਨੂੰ ਜਿਹੜਾ ਤੁਸੀਂ ਮੰਨੋ ਨਾ ਮੰਨੋ ਰਿਪੋਰਟ ਜਾ ਕੇ ਡੀਸੀ ਦਫ਼ਤਰਾਂ ਚ ਦੇਖ ਲਓ ਕੀ ਬੋਲਦੇ ਹੈਗੇ ਰਿਪੋਰਟ ਜਿਮਨੀ ਚੋਂ ਜਿਮਨੀ ਚੋਂ ਵੱਡੇ ਪੱਧਰੇ ਨਾਲ ਜਿੱਤੇ ਸੀ ਤੁਸੀਂ ਉਸ ਟਾਈਮ ਆਮ ਆਦਮੀ ਪਾਰਟੀ ਨੇ ਇੱਕ ਸਰਪੰਚ ਨੂੰ ਢਿੱਡ ਦਿੱਤੀ ਸੀ ਤੁਹਾਡੇ ਬਰਾਬਰ ਹੁਣ ਤੁਹਾਡਾ ਕਿਲਾ ਢਾਉਣ ਵਾਸਤੇ ਜਿਹੜਾ ਇੱਕ ਮੰਤਰੀ ਨੂੰ ਜਿਹੜਾ ਲੈ ਕੇ ਆਏ ਨੇ ਤੇ ਦੂਸਰੇ ਪਾਸੇ ਕਾਂਗਰਸ ਐ ਖੈਰ ਇਹ ਲੈ ਕੇ ਆਈ ਹੈ ਕਿਵੇਂ ਲੱਗਦਾਗਾ ਕਿਦਾਂ ਦਾ ਜਿਹੜਾ ਕੀਦੇ ਨਾਲ ਮੁਕਾਬਲਾ ਲੱਗਦਾ ਕਿਹਨੇ ਦੇਖ ਦੋ ਸਾਹਮਣੇ ਵਾਲੇ ਸਾਹਰ ਸਾਹਿਬ ਜੀ ਜੇ ਤੁਸੀਂ ਮੁਕਾਬਲਾ ਦੇਖਣਾ ਮੋਦੀ ਨੂੰ ਲੈਓ ਉਹ ਸੋਨੀਆ ਗਾਂਧੀ ਨੂੰ ਲੈਓ ਹੈ ਐ ਵੀ ਹੈ ਦੂਆਂ ਦੇ ਨਾਲ ਮੇਰਾ ਮੁਕਾਬਲਾ ਕਰੀ ਜਾਂਦੇ ਹੋ ਭਾਜਪਾ ਨੇ ਨਾਰਾ ਦਿੱਤਾ ਜੀ 405 ਸਿੱਟਾ ਕੀ ਲੱਗਦਾ ਹੈ ਕਿ ਪੰਜਾਬ ਦੇ ਵਿੱਚ ਕਿਸਾਨ ਲੱਗਦਾ ਨਹੀਂ ਨਹੀਂ ਮੇਰਾ ਮਤਲਬ ਹਾਰ ਹੈ ਵੈਸਟਰਨ ਯੂਪੀ ਦੇ ਵਿੱਚ ਜਿਹੜੇ ਕੱਲ ਇਲੈਕਸ਼ਨ ਹੋਏ ਹੈ ਉਹਦੇ ਵਿੱਚ ਬਹੁਤ ਬੁਰੀ ਤਰ੍ਹਾਂ ਚੁੱਕ ਕੇ ਉਹ ਪਸੰਨਾ ਦਾ ਇਲਾਕਾ ਹੈ ਤੇ ਕਿਸਾਨ ਸਾਰੇ ਪੰਜਾਬ ਹਰਿਆਣਾ ਬੇਸਟ ਯੂਪੀ ਦੇ ਰੇਲ ਗੱਡੀਆਂ ਨੂੰ ਰੋਕ ਦਿੱਤਾ ਗਿਆ ਇਹਦਾ ਮਤਲਬ ਹੈ ਕਿ ਬੀਜੇਪੀ ਨੂੰ ਵੋਟ ਵੈਸਟਰਨ ਯੂਪੀ ਦੇ ਵਿੱਚ ਨਹੀਂ ਪੈ ਰਹੀ ਸੋ ਇਹ ਜਿਹੜੇ ਨਾਰੇ ਨੂਰੇ ਦਿੱਤੇ ਐ ਇਹ ਬਿਲਕੁਲ ਛਠਾਏ ਐ ਤੇ ਹੁਣ ਆਪਾਂ ਨੂੰ ਅਕਲ ਹੋਣੀ ਚਾਹੀਦੀ ਹੈ ਕਿ ਸਿਰਫ ਮੋਦੀ ਦੇ ਸਿਰ ਦੇ ਵਿੱਚ ਦਿਮਾਗ ਨਹੀਂ ਐ ਦੂਜਿਆਂ ਦੇ ਵੀ ਸਿਰਾਂ ਦੇ ਵਿੱਚ ਦਿਮਾਗ ਐ ਤੇ ਜਿਹੜੇ ਕੰਮ ਮੋਦੀ ਡਰਦਾ ਹੈ ਚੀਨ ਤੋਂ ਪਾਕਿਸਤਾਨ ਤੋਂ ਤੇ ਹੋਰ ਮਲਕਾਂ ਤੋਂ ਤੇ ਦੂਸਰੀ ਗੱਲ ਹੈ ਕਿ ਉਹ ਹੁਣ ਆਪਣੇ ਮੈਨੀਫੈਸਟੋ ਦੇ ਵਿੱਚ ਲਿਖਦਾ ਹੈ ਕਿ ਇੰਡੀਆ ਦਾ ਨਾਮ ਚੇਂਜ ਕਰਕੇ ਭਾਰਤ ਰੱਖ ਲੈਣਾ ਤੇ ਅਗਲੀ ਗਵਰਨਮੈਂਟ ਰਾਮ ਰਾਜ ਦੇ ਉੱਤੇ ਚੱਲੂਗੀ ਰਾਮ ਚੰਦਰ ਜੀ ਦੇ ਨਾਮ ਦੇ ਉੱਤੇ ਚੱਲੂ ਉਹੀ ਪੋਲਿਸੀਜ਼ ਹੋਣਗੀਆਂ ਫਿਰ ਧਰਮ ਨਿਰਪੱਖਤਾ ਤਾਂ ਖਤਮ ਕਰਤੀ ਤੇ ਕਨਸਟੀਟਿਊਸ਼ਨ ਵੀ ਖਤਮ ਕਰ ਦੂਗਾ ਤਾਂ ਮੇਰਾ ਮਤਲਬ ਹੈ ਇੱਥੇ ਕਿ ਅਸੀਂ ਹਿੰਦੂ ਰਾਸ਼ਟਰ ਦੇ ਵਿੱਚ ਰਹਾਂਗੇ ਫਿਰ ਫਿਰ ਕੱਟਗਿਣਤੀਆਂ ਦਾ ਕੀ ਬਣੂਗਾ ਆਪਣੇ ਗਰੀਬਾਂ ਦਾ ਕੀ ਬਣੂਗਾ ਸ਼ੈਡਿਊਲ ਕਾਸ ਦਾ ਤੇ ਜਿਹੜੇ ਕਬੀਲੇ ਆ ਉਹਨਾਂ ਦਾ ਕੀ ਬਣੂਗਾ ਉਹਨਾਂ ਦੇ ਨੱਕ ਦੇ ਵਿੱਚ ਦਮ ਲੈ ਕੇ ਆਉਗਾ ਤੇ ਇੱਥੇ ਹਿੰਦੁਸਤਾਨ ਟੁੱਟੂਗਾ ਗੜੇਮਾਰੀ ਹੋਈ ਹੈ ਪੰਜਾਬ ਦੇ ਵਿੱਚ ਪਿਛਲੀਆਂ ਫਸਲਾਂ ਦਾ ਵੀ ਜਿਹੜਾ ਅੜਾ ਨਾਲ ਫਸਲਾਂ ਨਹੀਂ ਉਹਨਾਂ ਦਾ ਮੁਆਵਜ਼ਾ ਨਹੀਂ ਅਜੇ ਤੱਕ ਮਿਲਿਆ ਕਹਿੰਦੇ ਸੀ ਬਿਨਾ ਕਰਵਾਉਂਦੇ ਤੁਹਾਨੂੰ ਮੁਆਵਜ਼ਾ ਦੇਵਾਂਗੇ ਦੂਸਰੇ ਪਾਸੇ ਮੰਡੀਆਂ ਦੇ ਵਿੱਚ ਵੀ ਜਿਹੜਾ ਕਿਸਾਨ 10-10 ਦਿਨਾਂ ਤੋਂ ਪੰਤਰੀ ਪਾਸੇ ਨੂੰ ਹੋਰ ਲਿਆ ਹਾਂਜੀ ਹੈਗੀ ਹੈ 30% ਤੋਂ ਉੱਤੇ ਜੇ ਇਹ ਮੌਇਸਚਰ ਹੋਵੇ ਤਾਂ ਇਨਸਪੈਕਟਰ ਚੱਕ ਨਹੀਂ ਰਹੇ ਬਹੁਤ ਤਕਲੀਫ ਹੈ ਸਾਡੇ ਕਿਸਾਨਾਂ ਨੂੰ ਤੇ ਅਸੀਂ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਛੇਤੀ ਤੋਂ ਛੇਤੀ ਕੰਮ ਕਰ ਚੱਕੋ ਕਿਉਂਕਿ ਅੱਗੇ ਹੀ ਸਾਰੇ ਕਿਸਾਨ ਹੈਗੇ ਐ ਤੇ ਗਰੀਬ ਆਦਮੀ ਹੈਗੇ ਐ ਤੇ ਐਸਟਰ ਕਿਸਾਨਾਂ ਦੇ ਉੱਤੇ ਇਸ ਤਰ੍ਹਾਂ ਕਰਨਾ ਜ਼ਬਰ ਕਰਨਾ ਟ੍ਰਿਕ ਨਹੀਂ ਹੈ ਜੋ ਕਰਕੇ ਕਿਸਾਨ ਹੈ ਇਸ ਦੇਸ਼ ਦੀ ਰੀਤ ਦੀ ਹੱਡੀ ਹੈ ਇਹ ਸਾਰੇ ਪਿੰਡਾਂ ਦੇ ਵਿੱਚ ਰਹਿੰਦਾ ਹੈ ਤੇ ਜੇ ਸਾਰੇ ਪਿੰਡ ਇਕੱਠੇ ਹੋ ਜਾਣ ਤੁਹਾਡੇ ਸ਼ਹਿਰ ਜਿੱਥੇ ਲਾਲੇ ਬਾਣੀਆਂ ਰਹਿੰਦੇ ਆ ਉਹ ਬਿਲਕੁਲ ਕਿਰ ਜਾਣਗੇ ਤਾਂ ਫਿਰ ਇਹ ਸਰਕਾਰ ਨਰੋਲ ਕਿਸਾਨਾਂ ਦੀ ਬਣੂਗੀ ਜੇ ਇੱਕ ਰੈਵਿਊਸ਼ਨ ਵੀ ਆ ਸਕਦੀ ਹੈ ਜੇ ਤੁਸੀਂ ਸਰਨਾਂ ਦੇ ਉੱਤੇ ਹੋਰ ਛੇੜਖਾਣੀ ਤੇ ਜ਼ਬਰ ਕੀਤੇ ਮਾਨ ਸਰ ਪਰਿਵਾਰਵਾਦ ਬਾਰੇ ਕੀ ਕਹੋਗੇ ਕਈ ਵਾਰ ਪਾਰਟੀਆਂ ਨੂੰ ਜ਼ਰੂਰ ਲੱਗ ਰਿਹਾ ਵੀ ਉਹ ਪਰਿਵਾਰਵਾਦ ਨੂੰ ਪੜਾਵਾ ਦੇ ਰਹੇ ਨੇ ਰਾਜਨੀਤੀ ਦੇ ਵਿੱਚ ਖੜ ਰਹੇ ਨੇ ਕਿਹਨੂੰ ਪੜਾਵਾ ਦੇ ਰਿਹਾ ਜਿਹੜੇ ਸਾਰੀ ਪਾਰਟੀਆਂ ਜਿਵੇਂ ਪ੍ਰਕਾਸ਼ ਸਿੰਘ ਬਾਦਲ ਨੂੰ ਕਹਿਆ ਗਿਆ ਵੀ ਉਹਨਾਂ ਨੇ ਆਪਣੇ ਬਿਲਟਿੰਗ ਨੂੰ ਲਾਇਆ ਨੂੰ ਲਾਇਆ ਹੋਰ ਮੈਂ ਅਸ਼ਰੂਨੀ ਕਾਲੀ ਦਾ ਲਾ ਕੀ ਕਿਹੜੇ ਸੰਬੰਧੀ ਉਹਨਾਂ ਨੇ ਬਾਦਲ ਸਾਹਿਬ ਨੇ ਆਪਣੇ ਬੱਚੇ ਲਾਤੇ ਹੈ ਬਾਅਦ ਉਤਾਰ ਤੇ ਵੀ ਪਰਿਵਾਰਵਾਦ ਨੂੰ ਜਿਹੜਾ ਪੜਾਵਾ ਦੇ ਰਹੇ ਹੈ ਨਾਈ ਨੀਤੀ ਦੇ ਨਾਈ ਨੀਤੀ ਦੇ ਵਿੱਚ ਦੀ ਪਰਿਵਾਰਵਾਦ ਨੂੰ ਨਾ ਫਿਰ ਬੱਚੇ ਕਿੱਥੇ ਜਾਣਗੇ ਮੇਰਾ ਮਤਲਬ ਡਾਕਟਰ ਦਾ ਮੁੰਡਾ ਡਾਕਟਰ ਕਿਉਂ ਬਣਦਾ ਵਕੀਲ ਦਾ ਵਕੀਲ ਕਿਉਂ ਬਣਦਾ ਦੁਕਾਨਦਾਰ ਦਾ ਦੁਕਾਨਦਾਰ ਕਿਉਂ ਬਣਦਾ ਹੈਗਾ ਜਿਵੇਂ ਇਕੱਲੀ ਗੱਲ ਜੈ ਸਮਝਦਾ ਉਸ ਨੂੰ ਮਨ ਲਓ ਜਿਹੜਾ ਨਾ ਪਰ ਮੇਰਾ ਮਤਲਬ ਇਹ ਨਾ ਗਲਤ ਨਹੀਂ ਨਹੀਂ ਜਿਹੜੀ ਇਹ ਅਸਲੀ ਚੀਜ਼ ਹੈ ਜਨਤਾ ਡਾਕਟਰਾਂ ਦੇ ਵੀ ਬੱਚੇ ਬੰਦ ਕਰੋ ਜਾਂ ਵਕੀਲਾਂ ਦੇ ਵੀ ਕਾਨੂੰਨ ਤੇ ਸੋਚਦਾ ਇਖਾਣੇ ਚਾਹੀਦੀ ਹੈ ਨਾ ਡਬਲਤਾ ਨਹੀਂ ਨਾ ਹੋਣੀ ਚਾਹੀਦੀ ਸਿਆਸਤਦਾਨਾਂ ਦੇ ਲਈ ਹੋਰ ਤੇ ਡਾਕਟਰਾਂ ਤੇ ਤੁਹਾਡੇ ਲਈ ਹੋਰ ਤੁਸੀਂ ਜਰਨਲਿਸਟੋਂ ਤੁਹਾਡਾ ਮੁੰਡਾ ਵੀ ਜਰਨਲਿਸਟ ਬਣ ਜਾਂਦਾ ਇਹ ਇੱਕ ਹੀ ਗੱਲ ਹੈ ਜੀ ਭਗਵਾਨ ਜੀ ਲਗਾਤਾਰ ਸਟੇਜਾਂ ਤੋਂ ਬੋਲਦੇ ਆ ਵੀ ਪਰਿਵਾਰਵਾਦ ਦੇ ਵਿੱਚ ਹੀ ਜਿਵੇਂ ਬਾਦਲ ਨੇ ਆਪਣੇ ਸੁਖੀਰ ਬਾਦਲ ਸਾਰੇ ਆਪਣੀ ਨੂਨ ਉਤਾਰਿਆ ਆਪਣੇ ਸਾਲੇ ਨੂੰ ਧਾਰਿਆ ਸਾਲੇ ਨੂੰ ਧਾਰਿਆ ਮਤਲਬ ਇਹ ਚੀਜ਼ ਨੂੰ ਲੈ ਕੇ ਬਾਰ ਬਾਰ ਜਿਹੜੀ ਹੈ ਭਗਵੰਤ ਮਾਨ ਸਟੇਜਾਂ ਦੇ ਉੱਤੇ ਬੋਲਦੇ ਆਂ ਕਿ ਪਰਿਵਾਰਵਾਦ ਨੂੰ ਇਹ ਲੀਡਰ ਬਣਾਇਆ ਜਾਂਦਾ ਨਵੇਂ ਲੀਡਰ ਅੱਗੇ ਨਹੀਂ ਲੱਗਿਆ ਦੇਖੋ ਮਾਨ ਸਾਹਿਬ ਪਰਿਵਾਰਵਾਦ ਦੇ ਉੱਤੇ ਨਹੀਂ ਸੋਚ ਸਕਦੇ ਕਿਉਂ ਕਰਕੇ ਪਿਛਲਾ ਪਰਿਵਾਰ ਉਹਨਾਂ ਨੇ ਛੱਡ ਦਿੱਤਾ ਹੈ ਤੇ ਨਵੇਂ ਨੂੰ ਧਾਰ ਲਿਆ ਹੈਗਾ ਤੇ ਇਹ ਇੱਕ ਜਿਹੜਾ ਪਤੀ ਹੁੰਦਾ ਹੈ ਉਹ ਸਾਰੇ ਪਰਿਵਾਰ ਨੂੰ ਇੱਕ ਸਮਝਦਾ ਸੋ ਪਰਿਵਾਰਵਾਦ ਦੀ ਜੇ ਗੱਲ ਕਰਨੀ ਹੈ ਮੋਦੀ ਸਾਹਿਬ ਦੀ ਵੀ ਸ਼ਾਦੀ ਹੋਈ ਹੋਈ ਹੈ ਸਿਕ ਮਸਲ ਦੇ ਵਿੱਚ ਗ੍ਰਸਥ ਲਿਖਿਆ ਹੋਇਆ ਹੈ ਤੇ ਮੋਦੀ ਸਾਹਿਬ ਕਦੇ ਵੀ ਆਪਣੇ ਧਰਮ ਪਤਨੀ ਨੂੰ ਘਰੇ ਨਹੀਂ ਰੱਖਦੇ ਹੈਗੇ ਤੇ ਜਿਹਦਾ ਮਤਲਬ ਹੈ ਕਿ ਇਹ ਬਹੁਤ ਵਿਵੀਆਂ ਦੇ ਖਾਫਨ ਜ਼ਬਰ ਕਰ ਰਿਹਾ ਮੋਦੀ ਸਾਹਿਬ ਤੇ ਇਹ ਨਹੀਂ ਹੋਣਾ ਚਾਹੀਦਾ ਇਹ ਜਿਹੜਾ ਸੈਂਟਰਲ ਵਿਮਨਸ ਕਮਿਸ਼ਨ ਹੈ ਉਸ ਨੂੰ ਨੋਟ ਲੈਣਾ ਚਾਹੀਦਾ ਹੈ ਕਿ ਮੋਦੀ ਸਾਹਿਬ ਸ਼ਾਦੀशुदा ਆਦਮੀ ਆਪਣੇ ਘਰਵਾਲਿਆਂ ਨੂੰ ਕਿਉਂ ਇਹ ਬਾਹਰ ਕੱਢ ਦਿੱਤਾ ਹੈਗਾ ਆਪਣੇ ਪਹਿਲੇ ਮਨਮੋਹਨ ਸਿੰਘ ਜੀ ਪ੍ਰਾਈਮ ਮਿੰისტਰ ਜਿਹੜੇ ਵੀ ਮੁਲਕ ਦੇ ਵਿੱਚ ਜਾਂਦੇ ਸੀ ਆਪਣੀ ਸਰਦਾਰਨੀ ਸਾਹਿਬ ਨੂੰ ਨਾਲ ਲੈ ਕੇ ਜਾਂਦੇ ਸੀ ਤਾਂ ਮੇਰਾ ਮਤਲਬ ਹੈ ਕਿ ਇਹ ਰੀਤ ਇੰਡੀਆ ਦੀ ਨਹੀਂ ਹੈ ਕਿ ਸ਼ਾਦੀ ਕਰਨ ਨਾਲ ਉਹ ਤੇ ਆਪਣੀ ਘਰਵਾਲੀ ਨੂੰ ਬਾਹਰ ਸੁੱਟ ਦੋ ਐ ਕੂੜੇਦਾਨ ਬੀਬੀ ਨਹੀਂ ਹੁੰਦੀ ਉਹ ਧਰਮ ਪਤਨੀ ਹੁੰਦੀ ਹੈ ਉਹਦਾ ਸਟੇਟਸ ਆਪਣੇ ਘਰਵਾਲੇ ਦੇ ਬਰਾਬਰ ਹੁੰਦਾ ਮਾਸਟਰ ਗਲਾਸਵਾਲ ਪੰਜਾਬ ਵਿੱਚ ਅਮਨ ਕਾਨੂੰਨ ਦੀ ਤੁਸੀਂ ਕਿਵੇਂ ਲੜ ਰਹੇ ਜਿਵੇਂ ਪਾਸੋਂ ਸਕੂਲ ਵਿੱਚ ਵਾਪਰੇਗਾ ਜੇਲ੍ਹ ਦੇ ਵਿੱਚ ਦੋ ਅਤਲ ਹੋਏ ਨੇ ਇਹ ਤਾਂ ਮări ਦਾ ਲੈ ਜੀ ਕੀ ਪਰ ਮੈਂ ਸਕੂਲ ਦਾ ਐਮਪੀ ਐ ਮੈਂ ਤਾਂ ਦੇਖਿਆ ਕਿ ਮੈਂ ਕੋਈ ਕਿਤੇ ਜ਼ਬਰਨ ਨਹੀਂ ਹੋਣ ਦਿੱਤਾ ਦੁਕਾਨਦਾਰਾਂ ਦੇ ਕੋਲੇ ਕੋਈ ਉਹ ਫਰੋਤੀ ਨਹੀਂ ਲੈਂ ਦਿੱਤੀ ਕੋਈ ਇਥੇ ਹੜਤਾਲਾਂ ਨਹੀਂ ਹੋਣ ਦਿੱਤੀਆਂ ਜਿਹਦੇ ਨਾਲ ਇੱਕ ਦਿਨ ਵੀ ਬਾਜ਼ਾਰ ਬੰਦ ਹੋਵੇ ਤੇ ਕਿਸਾਨਾਂ ਦਾ ਕੰਮ ਬੰਦ ਹੋਵੇ ਮੈਂ ਬਿਲਕੁਲ ਇੱਥੇ ਤੇ ਅਟੈਂਸ਼ਨ ਰੱਖੀ ਹੈ ਤੇ ਬਿਲਕੁਲ ਕੋਈ ਫਾਰਟ ਜੜੀ ਕਿਸੇ ਦੇ ਉੱਤੇ ਨਹੀਂ ਕਰਾਈ ਜਿਵੇਂ ਐਮਪੀਸ ਤੇ ਮਨਿਸਟਰਸ ਆਪਣੇ ਦੁਸ਼ਮਣਾਂ ਦੇ ਉੱਤੇ ਕਰਾ ਲੈਂਦੇ ਹੈ ਮੇਰਾ ਕੋਈ ਦੁਸ਼ਮਣ ਨਹੀਂ ਹੈਗਾ ਬਿਲਕੁਲ ਸਫਾਈ ਦੇ ਨਾਲ 1.5 ਸਾਲ ਤੋਂ ਦਾ ਇਹ ਇਲਾਕਾ ਇੱਕ ਨੈਬੋ ਪਾਰਲਮੈਂਟ ਨੇ ਚਲਾਇਆ ਸਰ 11 ਮਾਰਚ ਨੂੰ ਇੱਕ ਇੱਕ ਸਾਲ ਦੀ ਮੌਤ ਨੂੰ ਲੈ ਕੇ ਕਸਮ ਧਰਨੇ ਦੀ ਬੈਠੀ ਆਈਆਂ ਅਸੀਂ ਤੇ ਉਹਦੀ Laash ਹੈ ਜਿਹੜੀ ਜੰਦਰਾ ਸੀ ਕੱਲ ਦੇ ਵਿੱਚ ਪਈ ਹੈ ਉਸ ਨੂੰ ਦੌੜਾ ਪਹ ਚੁੱਕਿਆ ਸੀਗਾ ਜਦੋਂ ਸੈਗੋਂ ਦੇ ਬੰਦੇ ਵਿੱਚ ਦੇਖੀ ਇਹ ਕਹਿਣਾ ਜਾਦਾ ਮੈਂ ਉੱਥੇ ਮਿਲਣ ਗਿਆ ਸੀ ਜੀ ਸਾਰੇ ਜਿੰਨੇ ਵੀ ਮਰੀਜ਼ ਸੀਗੇ ਮੈਂ ਉਹਨਾਂ ਨੂੰ ਮਿਲ ਕੇ ਆਇਆ ਹੈਗਾ ਤੇ ਜਿਹੜੇ ਕਿਸਾਨਾਂ ਦਾ ਇਹ ਹੈਡ ਸੀਗਾ ਉਹ ਰਿੰਦਰਾ ਹਸਪੀਟਲ ਦੇ ਮਾਰਚਰੀ ਦੇ ਵਿੱਚ ਪੈਰੀਡਾਰ ਬਣ ਕੇ ਖੜਾ ਸੀ ਉਸ ਨੇ ਪੁਲਿਸ ਨੂੰ ਕਿਹਾ ਕਿ ਅਸੀਂ ਸਿਮਰਨਜੀਤ ਸਿੰਘ ਮਾਨ ਨੂੰ ਅੰਦਰ ਨਹੀਂ ਜਾਣ ਦੇਣਾ ਮੈਂ ਉਹਦੇ ਉੱਤੇ ਸ਼ਾਲ ਪਾਉਣਾ ਸੀਗਾ ਸਰੋਪਾ ਪਹੁੰਚੀ ਪਰ ਕਿਸਾਨ ਯੂਨੀਅਨ ਦੇ ਲੀਡਰ ਨੇ ਮੈਨੂੰ ਅੰਦਰ ਨਹੀਂ ਜਾਣ ਦਿੱਤਾ ਮੈਂ ਉੱਥੇ ਕੋਈ ਗੜਬੜ ਨਹੀਂ ਕੀਤੀ ਪੁਲਿਸ ਨੂੰ ਨਹੀਂ ਕਿਹਾ ਕਿ ਮੈਨੂੰ ਜ਼ਬਰਦਸਤੀ ਅੰਦਰ ਲੈ ਕੇ ਜਾਓ ਜਿਵੇਂ ਉਹ ਉਹਨਾਂ ਨੇ ਕਿਹਾ ਮੈਂ ਉਸ ਤਰ੍ਹਾਂ ਕੀਤਾ ਮੈਨੂੰ ਬੜਾ ਅਫਸੋਸ ਹੈ ਕਿ ਕਿਸਾਨਾਂ ਦੇ ਉੱਤੇ ਬਹੁਤ ਭਾਰੀ ਜ਼ਬਰ ਸ਼ੰਭੂ ਤੇ ਦੂਸਰੇ ਘਨੌਰੀ ਹੋ ਰਿਹਾ ਹੈ ਉਹਨਾਂ ਦੇ ਉੱਤੇ ਗੋਲੀਆਂ ਚਲਾਈ ਜਾਂਦੀਆਂ ਇਹ ਹਕੂਮਤ ਜ਼ਿੰਮੇਦਾਰਾਂ ਨੂੰ ਕਿਸਾਨਾਂ ਨੂੰ ਇਨਸਾਨ ਨਹੀਂ ਸਮਝਦੀ ਤੇ ਜਦੋਂ ਗੋਲੀ ਮਾਰੀ ਸੀਗੀ ਬੀਜੇਪੀ ਤੇ ਆਰਐਸਐਸ ਦੇ ਜਿਹੜੇ ਫਿਕਰ ਖਾਕੀ ਨਿਕਰਣ ਵਾਲੇ ਹੈ ਉਹ ਗੋਲੀ ਦੀ ਆੜ ਦੇ ਵਿੱਚ ਕਿਸਾਨਾਂ ਦੇ ਕੈਂਪ ਦੇ ਵਿੱਚ ਵੜ ਗਏ ਤੇ ਕਿਸਾਨਾਂ ਦੇ ਜਿਹੜੇ ਟਰੈਕਟਰ ਸੀਗੇ ਉਹਨਾਂ ਦੇ ਵਿੱਚ ਖੰਡ ਪਾਤੀ ਹੈ ਜਿਸ ਦੇ ਨਾਲ ਸਾਰੇ ਟਰੈਕਟਰ ਨਾਸ਼ ਕਰ ਦਿੱਤੇ ਗਏ ਆ ਸੋ ਮੇਰਾ ਮਤਲਬ ਹੈ ਬੀਜੇਪੀ ਤੇ ਆਰਐਸ ਇਹ ਸ਼ਹਿਰੀ ਪਾਰਟੀ ਹੈ ਇਹ ਕਿਸਾਨਾਂ ਨੂੰ ਕਿਸਾਨ ਮਜ਼ਦੂਰਾਂ ਨੂੰ ਨਹੀਂ ਸਮਝਦੇ ਸਾਡਾ ਬਾਰਡਰ ਪਾਕਿਸਤਾਨ ਨਾਲ ਨਹੀਂ ਖੋਲਦੇ ਜਿਹਦੇ ਨਾਲ ਅਸੀਂ ਹਰੇ ਹੋਈਏ ਫੈਲিয়ে ਪੈਸਾ ਆਵੇ ਇਸ ਸਿਰਫ ਸਿੱਖਾਂ ਦੇ ਲਈ ਇੰਡੀਆ ਦੀ ਗਵਰਨਮੈਂਟ ਦੇ ਵਿੱਚ ਕੋਈ ਜਗ੍ਹਾ ਰਹੀ ਨਹੀਂ ਕੋਈ ਸਪੇਸ ਨਹੀਂ ਰਹੀ ਕਿ ਅਸੀਂ ਥੋੜੀ ਵੀ ਚੀਜ਼ ਮੰਗ ਸਕੀਏ ਜਾਂ ਕਰ ਸਕੀਏ